ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕਾਹਨ ਸਿੰਘ ਵਾਲਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਇੱਕ ਤੋਹਫਾ ਹੀ ਲੈ ਕੇ ਆਏ ਆ ਜੀ। ਮੂੰਹ ਤੋਂ ਚਾਰ ਦੰਦ ਦੱਸਦਾ ਬਾਈ, ਡਿਟੇਲ ਪ੍ਰੋਪਰ ਬਾਈ ਤੋਂ ਲੈ ਕੇ ਦੇਵਾਂਗੇ। ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੁਖਚੈਨ ਸਿੰਘ, ਪਿੰਡ ਕਾਹਨ ਸਿੰਘ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
ਇਕਿਆਸੀ ਨੌ ਅਠਾਹਠ ਸਤਾਹਠ ਸੱਤ ਬਾਨਵੇਂ।
ਠੀਕ ਆ ਬਾਈ। ਸੂਆ ਕਿੰਨਵਾਂ ਸੂੰਦੀ ਹੈ ਜੀ?
ਪਹਿਲਾ ਸੂਆ ਬਾਈ, ਚਾਰ ਦੰਦ ਦਾ।
ਮੂੰਹ ਤੋਂ ਚਾਰ ਦੰਦ ਆ ਜੀ।
ਹਾਂਜੀ
ਠੀਕ ਆ ਜੀ, ਕਹਿਣ ਦੀ ਗੱਲ ਨਹੀਂ, ਓਰੀਜਨਲ ਚਾਰ ਹੀ ਹੋਣਗੇ ਜੀ।
ਬਾਈ, ਮੈਂ ਨਾ ਕੋਈ ਚੈੱਕ ਕਰਕੇ ਲਿਜਾਵੇ, ਆਪਾਂ ਨੂੰ ਕੋਈ ਚੱਕਰ ਨਹੀਂ।
ਤੇ ਸੀਮਨ ਰਿਕਾਰਡ ਬਾਈ?
ਨਹੀਂ ਬਾਈ, ਐਵੇਂ ਆਪਾਂ ਗਲਤ ਗੱਲ ਨਹੀਂ ਕਰਨੀ, ਨਾ ਆਪਾਂ ਪੁੱਛਿਆ ਤੇ ਨਾ ਅਗਲੇ ਨੇ ਦੱਸਿਆ।
ਕੋਈ ਨਹੀਂ ਗਾ ਜੀ। ਸਮਾਂ ਕਿੰਨਾ ਲੈਂਦੀ ਹੈ ਜੀ?
ਸਮਾਂ ਬਾਈ ਹਫਤਾ ਲੈ ਜਾਓ ਜੇ ਮੰਨ ਲਾ ਪੰਜ ਸੱਤ ਦਿਨ ਤਾਂ ਵੱਛੀ ਨੂੰ ਖੁੱਲੇ ਡੁੱਲੇ ਲੈਣੇ ਚਾਹੀਦੇ ਆ।
ਥਣਾਂ ਦੀ ਡਨ ਆ ਜੀ।
ਬਾਈ ਮੈਂ ਨਾ ਥਣਾ ਨੂੰ ਤਾਂ ਮਹਾਰਾਜ ਇਹਨੂੰ ਤੰਦਰੁਸਤੀ ਦੇਵੇ।
ਠੀਕ ਆ ਜੀ। ਭਲਾ ਪਾਉਂਦੀ ਆਉਂਦੀ ਹੈ ਜੀ ਹੁਣ ਥੋੜੀਆਂ ਜੀ।
ਹਾਂ ਹਾਂ, ਭਲਾਂ ਤਾਂ ਬਾਈ ਆਇਆ ਨਾ ਪਹਿਲਣਾ ਵੱਛੀ, ਜੇ ਭਲਾਂ ਪਾਊਗੀ ਤਾਂ ਫੇਰ ਹੀ ਇਹਨੇ ਬਣਨਾ।
ਪਾਊਗੀ ਜੀ ਤੇ ਫੇਰ ਸਹੀ ਗੱਲ ਹੈ ਜੀ।
ਹਾਂਜੀ,
ਤੇ ਕਿੰਨਾ ਕੁ ਬਾਜੂ ਦੁੱਧ ਜੀ?
ਦੁੱਧ ਚਲੋ ਆਪਾਂ ਬਾਹਲਾ ਤਾਂ ਆਂਦੇ ਨਹੀਂ ਬਾਈ, ਸਤਾਰਾਂ ਅਠਾਰਾਂ ਕਿਲੋ ਦੁੱਧ ਵੱਛੀ ਨੂੰ ਬਾਹਲਾ ਨਹੀਂਗਾ, ਹੋ ਸਕਦਾ ਵੀਹ ਕਿਲੋ ਪਾ ਜੇ।
ਕੋਈ ਬਾਲਾ ਨਹੀਂ। ਕੱਦ ਕਾਠ ਵੀ ਚੰਗਾ,
ਬਾਕੀ ਛੋਟੀ ਨਹੀਂ ਵੱਛੀ ਬਾਈ, ਵੱਡੀ ਆ, ਕੱਦ ਵਾਲੀ ਆ।
ਕੱਦ ਕਾਠ ਵੀ ਚੰਗਾ ਆ ਜਾਂਦਾ, ਰੰਗ ਪ੍ਰਿੰਟ ਜਾਤ ਬਰੀਡ ਦੀ ਚੰਗੀ। ਤੋਰ ਕੇ ਦਿਖਾ ਦੀ ਵੀਰੇ। ਸੂਆ ਪਹਿਲਾ ਜੀ, ਮੂੰਹ ਤੋਂ ਚਾਰ ਦੰਦ ਦਾ, ਖੂਬਸੂਰਤੀ ਦਾ ਅੰਤ ਕੋਈ ਨਹੀਂ। ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ। ਥਣ ਕੱਲਾ ਕੱਲਾ ਨਿਖੜਮਾ, ਹੱਥੀ ਚਵਾਈ ਵਾਲਾ ਥਣ ਆ। ਹਵਾਨੇ ਦੀ ਖੂਬਸੂਰਤੀ ਤੁਸੀਂ ਨੇੜੇ ਤੋਂ ਚੈੱਕ ਕਰ ਸਕਦੇ ਹੋ। ਸੋਹਣਾ ਗੁਲਾਬੀ ਹਵਾਨਾ, ਥਣਾਂ ਦੇ ਸਾਈਜ਼ ਚੈੱਕ ਕਰ ਲਓ, ਗੈਪ ਤੇ ਲੱਗੇ ਆ, ਹੱਥੀ ਚਵਾਈ ਵਾਲਾ ਥਣ ਆ ਜੀ। ਬਾਕੀ ਹਾਈਟ ਤੁਸੀਂ ਬਾਈ ਦੇ ਹਿਸਾਬ ਨਾਲ ਚੈੱਕ ਕਰ ਲਿਓ, ਬਾਈ ਦੇ ਮੋਢੇ ਤੇ ਕਰਾਉਂਦੀ ਹੈ ਜੀ। ਸਤਾਰਾਂ ਅਠਾਰਾਂ ਕਿਲੋ ਦੁੱਧ ਬਾਈ ਦੱਸਦਾ ਕਿ ਪਾਉਣ ਦਾ ਹੱਕ ਆ, ਹੱਕ ਵੀ ਆ ਵੀਰੇ ਪਾਉਣ ਦਾ। ਬਾਕੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ। ਹਵਾਨਾ ਤੁਸੀਂ ਬੈਕ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ। ਚਾਰ
ਬਾਕੀ ਨਾ ਬਾਈ ਆਹ ਭਾਲ ਆ ਵੀ ਕੋਈ ਪਾਸਾ ਨਾ ਮੰਨੇ ਵੀਰ, ਕਈ ਵਾਰੀ ਅਗਲਾ ਕਹਿੰਦਾ ਤੇ ਬਾਕੀ ਨਾ ਥੋੜਾ ਜਿਹਾ ਕੈਮਰੇ ਦਾ ਕਰਦੀ ਆ ਊਂ ਊਂ ਮੰਨ ਲਾ ਲੈ ਲੈ ਆ ਠੰਡੀ ਮਿੱਠੀ, ਭਲਾ ਇੱਧਰ ਦੀ ਬਹਿ ਜਾ ਭਲਾ ਉੱਧਰ ਦੀ ਬਹਿ ਜਾ, ਕੋਈ ਪਰਵਾਹ ਨਹੀਂ।
ਠੀਕ ਆ ਜੀ, ਆਪਾਂ ਦਿਖਾ ਵੀ ਦਿੰਨੇ ਆ ਬੈਨ। ਠੀਕ ਆ ਜੀ, ਥੋੜੀ ਜਿਹੀ ਭਾਲ ਆ ਜੀ।
ਹਵਾਨਾ ਵਿਖਾਈ ਬਾਈ, ਇੱਥੋਂ ਸ਼ੁਰੂ ਕੀਤਾ ਵੱਛੀ ਨੇ, ਵੇਖ ਅੱਗੋਂ ਹਜੇ ਤਾਂ ਬਣਨਾ ਵੱਛੀ ਨੇ ਬਾਈ, ਕੋਈ ਬਣ ਕੇ ਸੂਣਾ।
ਲਓ ਜੀ, ਚੈੱਕ ਕਰੋ ਜੀ। ਬੰਨ ਆ ਜੀ, ਸਹੀ ਗੱਲ ਹੈ ਜੀ।
ਹਾਂਜੀ,
ਤੇ ਡਿਮਾਂਡ ਬਾਈ ਕੀ ਰਹਿਣ ਵਾਲੀ ਇਹਦੀ ਜੀ?
ਡਿਮਾਂਡ ਬਾਈ ਆਪਣੀ ਪਤਾ ਹੀ ਆ, ਹੇ ਲੈ ਬਾਈ ਆ ਵੇਲੇ ਇੰਨੀ ਢਿੱਲ ਪਈ ਆ ਜੇ।
ਸਹੀ ਗੱਲ ਹੈ ਜੀ।
ਡਿਮਾਂਡ ਬਾਈ ਆਪਾਂ ਤੈਨੂੰ ਪਤਾ ਅੱਗੇ ਵੀ ਆਪਾਂ ਸੁੱਖ ਨਾਲ ਤੀਜੇ ਦਿਨ ਵਾਂਗੂ ਨਹੀਂ ਵੀਡੀਓ ਪਾਈ ਦੀ, ਦੂਜੇ ਦਿਨ ਵਾਂਗੂ।
ਹਾਂਜੀ,
ਮੁੱਲ ਵੱਛੀ ਦਾ ਸੱਤਰ ਕਰਤਾ ਫੇਰ ਵੀ ਵਿਕਣਾ, ਪਝੱਤਰ ਕਰਤਾ ਫੇਰ ਵੀ ਵਿਕਣਾ, ਪਰ ਆਪਾਂ ਤਰੇਹਠ ਹਜ਼ਾਰ ਰੁਪਏ ਚ ਮਾਨਤਾਨ ਕਰ ਦਾਂਗੇ ਬਾਈ,
ਠੀਕ ਹੈ ਜੀ। ਹੋ ਜੂ ਕਿੰਨਾ ਥੋੜਾ ਘਣਾ ਮਾਨਤਰ ਕਰ।
ਜ਼ਰੂਰ ਕਰਾਂਗੇ ਬਾਈ ਯਾਰ। ਬਾਕੀ ਆਏ ਆ ਬਾਈ, ਜਿੱਦਾਂ ਵੱਛੀ ਤਿਆਰ ਹੋ ਗਈ ਸੱਤਰ ਬਹੱਤਰ ਹਜ਼ਾਰ ਰੁਪਏ ਦੀ ਵੱਛੀ ਆ, ਉਦੋਂ ਨਹੀਂ ਕਿਸੇ ਨੇ ਇਹ ਭਾਅ ਦੇਣਾ ਬਾਈ।
ਸਹੀ ਗੱਲ ਹੈ ਜੀ। ਤਰੇਹਠ ਹਜ਼ਾਰ ਰੁਪਏ ਚ ਬਾਈ ਕਹਿੰਦਾ ਮਾਣ ਤਾਣ ਕਰ ਦਾਂਗੇ ਜੀ। ਵੱਛੀ ਚੰਗੀ ਆ, ਰੰਗ ਪ੍ਰਿੰਟ ਦੀ ਚੰਗੀ, ਜਾਤ ਬਰੀਡ ਦੀ ਚੰਗੀ ਆ। ਬਾਕੀ ਜਿਹਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹੂਗਾ ਜੀ, ਕਨੈਕਟ ਬਾਈ ਨਾਲ ਕਰ ਸਕਦੇ ਆ ਜੀ। ਧੰਨਵਾਦ ਜੀ।